ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਝੰਡਾ ਸਿੰਘ ਦੇ ਕੋਲ ਆਏ ਆ ਦੋਸਤੋ। ਵੀਰ ਝੰਡਾ ਸਿੰਘ ਦਾ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ। ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਦੋਸਤੋ ਦੋਸਤੋ ਇਸ ਕਿੱਲੇ ਦੇ ਉੱਪਰ।
ਜ਼ਿਆਦਾ ਤੂੰ ਚੋ ਗਾ।
ਅੱਜ ਇਸ ਵੀਡੀਓ ਦੇ ਵਿੱਚ ਟੋਟਲ ਚਾਰ ਨਗ ਤੁਹਾਨੂੰ ਦਿਖਾਉਣੇ ਆ।
ਹੂੰ ਅੰਦਰਲੀਆਂ ਚੋਲਾ।
ਇੱਕ ਵੱਡੀ ਝੋਟੀ ਦਿਖਾਵਾਂਗੇ, ਗੱਭਣ ਤਿਆਰੀ ਵਾਲੀ ਆ। ਇੱਕ ਦੋਸਤੋ ਮੱਝ ਸੂਈ ਸਵਾਈ ਆ ਤੇ ਦੋ ਇੱਧਰ ਤੁਸੀਂ ਵਹਿੜਾਂ ਦੇਖ ਰਹੇ ਜੀ, ਠੀਕ ਹੈ ਜੀ, ਦੋਵੇਂ ਵਹਿੜਾਂ ਸੂਈਆਂ ਨੇ। ਪੂਰੀ ਡਿਟੇਲ ਤੁਹਾਨੂੰ ਦੋਸਤੋ ਇਸ ਵੀਡੀਓ ਦੇ ਵਿੱਚ ਮਿਲ ਜੂਗੀ, ਸੋ ਸਾਰੇ ਵੀਰ ਪੂਰੀ ਵੀਡੀਓ ਦੇਖ ਲਿਓ, ਫੁੱਲ ਇਨਫੋਰਮੇਸ਼ਨ ਜਿਹੜੀ ਤੁਹਾਨੂੰ ਮਿਲ ਜੂਗੀ ਕੱਲੇ ਕੱਲੇ ਪਸ਼ੂ ਦੀ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਉਨੱਤੀ ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਦੋਸਤੋ ਕੋਈ ਸ਼ਾਮ ਦੇ ਸਾਢੇ ਕੁ ਛੇ ਵਜੇ ਦਾ, ਸੋ ਚਵਾਈ ਦਾ ਸਮਾਂ। ਪਸ਼ੂ ਜਿਹੜਾ ਦੋਸਤੋ ਕੋਈ ਵੀਰ ਸੋਇਆ ਲੈ ਕੇ ਜਾਂਦਾ, ਹਰ ਵਾਰ ਆਪਣੀ ਬੇਨਤੀ ਹੁੰਦੀ ਆ ਵੀ ਇੱਕ ਟਾਈਮ ਦੋ ਟਾਈਮ ਆਪਣੀ ਤਸੱਲੀ ਆ ਜ਼ਰੂਰ ਕਰ ਲਿਆ ਕਰੋ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਵੀ ਆ ਉਹ ਵੀ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਤੇ ਕੈਰੋਂ ਵਿਜ਼ਿਟ ਕਰਨੀ ਆ ਦੋਸਤੋ, ਗ੍ਰੈਂਡ ਕੈਰੋਂ ਤੇ ਇੱਕ ਸੜਕ ਨਿਕਲਦੀ ਆ ਜਿਹੜੀ ਵੀਰ ਝੰਡਾ ਸਿੰਘ ਉਹਨਾਂ ਦੇ ਬਿਲਕੁਲ ਬਾਹਰ ਢਾਣੀਆਂ ਬਾਹਰ ਬਾਈਕਾਂ ਤੇ ਆ ਜਾਂਦੀ ਹੈ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਡਿਟੇਲ ਵਧੇਰੇ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਭਾਈ ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਵੀਰ ਜੀ? ਕਾਇਮ ਸਿੱਧਾ?
ਬਹੁਤ ਵਧੀਆ ਝੰਡੇ ਵੀਰ, ਠੀਕ ਹੈ। ਅੱਛਾ ਝੰਡੇ ਵੀਰ, ਅੱਜ ਟੋਟਲ ਜਿੱਦਾਂ ਆਪਾਂ ਜ਼ਿਕਰ ਕੀਤਾ ਚਾਰ ਐਨੀਮਲ ਆਪਣੇ ਕੋਲ ਵਿਕਾਊ ਆ।
ਹਾਂਜੀ ਹਾਂਜੀ
ਇੱਕ ਝੋਟੀ ਵੱਡੀ ਹੈ ਆਪਣੇ ਕੋਲ ਸੂਣ ਵਾਲੀ ਆ ਤੇ ਇੱਕ ਮੱਝ ਸੂਈ ਆ, ਤੇ ਦੋ ਜਿਹੜੀਆਂ ਵਹਿੜਾਂ ਵੀ ਸੂਈਆਂ ਤਾਜ਼ੀਆਂ ਹੀ ਆ।
ਹਾਂਜੀ ਹਾਂਜੀ ਇੱਕ ਝੋਟੀ ਸੂਈ। ਹਾਂਜੀ ਹਾਂਜੀ, ਤਾਜ਼ੀਆਂ ਹੀ।
ਠੀਕ ਹੈ ਜੀ।
ਹਾਂ।
ਅੱਛਾ ਵੀਰ ਝੰਡੇ, ਪਹਿਲੇ ਨੰਬਰ ਤੋਂ ਸ਼ੁਰੂਆਤ ਇਸ ਝੋਟੀ ਤੋਂ ਕਰ ਲੈਂਦੇ ਆ।
ਹਾਂਜੀ
ਤੇ ਕੀ ਡਿਟੇਲ ਵੀਰ, ਸੂਆ ਕਿੰਨਵਾਂ ਸੂੰਦੀ ਅੱਗੇ?
ਵੀਰ ਜੀ, ਇਹ ਦੂਜਾ ਸੂਆ ਸੂਣੀ ਆ ਝੋਟੀ।
ਆ ਦੂਜਾ ਸੂਆ, ਦਿਨ ਕਿੰਨੇ ਕੁ ਬਾਕੀ ਹੈ ਜੀ?
ਹਾਂਜੀ ਹਾਂਜੀ। ਦਿਨ ਇਹ ਵੀਰ ਜੀ ਇਹਦੇ ਵੀਹ ਸੌਣ ਨੂੰ ਦਿਨ ਪੂਰੇ ਹੁੰਦੇ ਜੇ।
ਠੀਕ ਹੈ ਜੀ।
ਹਾਂਜੀ, ਘਰ ਵਾਲਿਆਂ ਦੇ ਦੱਸਣ ਮੁਤਾਬਕ ਜਿਹੜੇ ਉਹਨਾਂ ਨੇ ਮੰਨ ਲਾ ਲਿਖੇ ਆ ਨਾ, ਉਹ ਵੀਹ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ।
ਹਾਂਜੀ ਠੀਕ ਹੈ ਜੀ, ਵੀਹ ਸੌਣ ਨੂੰ।
ਹਾਂ ਹਾਂਜੀ ਹਾਂਜੀ, ਵੀਹ ਸੌਣ ਨੂੰ।
ਠੀਕ ਹੈ ਜੀ। ਲਿਆਓ ਵੀਰ ਝੰਡੇ ਬਾਹਰ ਕਿੱਧਰ ਕੱਢ ਕੇ ਤੋਰ ਗਏ।
ਤੇ ਮੂੰਹੋਂ ਵੀਰ ਜੀ ਇਹ ਗੱਲ ਹੈਗੀ ਆ ਵੀ ਅਜੇ ਛੇ ਦੰਦ ਆ, ਜਿਹੜੀਆਂ ਸਾਈਡਾਂ ਵਾਲੀਆਂ ਕੰਨੀਆਂ ਝੋਟੀ ਕੱਢਣ ਦਈ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ
ਲੰਮਾ ਇਹਨੂੰ ਤੋਰ ਦਈਏ ਵੀਰ। ਲਓ ਦੋਸਤੋ, ਮੂੰਹੋਂ ਛੇ ਦੰਦ ਦੱਸ ਰਿਹਾ ਵੀਰ ਝੰਡਾ, ਠੀਕ ਹੈ ਜੀ।
ਹਾਂਜੀ
ਤੇ ਬਾਕੀ ਤੁਸੀਂ ਹਾਈਟ ਕੱਦ ਆ ਵੇਖ ਕੇ ਚੈੱਕ ਕਰੋ। ਸੋ ਪੂਰੀ ਪਲੀ ਪ੍ਰੀਤੀ ਆ, ਫੁੱਲ ਵਜਨ ਲੋਡ ਵਾਲੀ। ਵੀਰ ਝੰਡੇ ਥੋੜਾ ਜਿਹਾ ਹੋਰ ਅੱਗੇ ਤੋਰ ਦਈਏ, ਲੰਮਾ ਤੋਰ ਦੇ ਥੋੜਾ ਜਿਹਾ। ਹਾਂ ਲਓ। ਸੋ ਬਣੀ ਥਣੀ ਪਈ ਹੈ ਦੋਸਤੋ, ਵੀਹ ਸਾਉਣ ਨੂੰ, ਦੇਸੀ ਮਹੀਨੇ ਦੇ ਵੀਹ ਸਾਉਣ ਨੂੰ ਦਿਨ ਪੂਰੇ ਆ। ਬਾਕੀ ਫੁੱਲ ਵਜਨ ਵਜੂਦ ਵਾਲੀ ਆ, ਪੂਰੀ ਰਾਜੀ। ਸੁਹੱਪਣ ਵੀ ਬਹੁਤ ਆ ਵਧੀਆ ਝੋਟੀ ਦਾ। ਸੋ ਦੂਜਾ ਸੂਆ ਦੱਸ ਰਿਹਾ ਵੀਰ। ਬਾਕੀ ਆਰਡਰ ਊਡਰ ਦੀ ਕੁਆਲਿਟੀ ਬੜੀ ਚੰਗੀ ਆ, ਨਖੇੜ ਆਪਸੀ ਥਣਾਂ ਦਾ ਚੰਗਾ ਤੇ ਥਣ ਮੁੱਠੀਦਾਰ, ਠੀਕ ਹੈ ਜੀ।
ਹਾਂਜੀ।
ਬਿਲਕੁਲ ਪੱਧਰ ਵਿਖਾਲਾ।
ਬਾਕੀ ਜਿੱਦਾਂ ਮਰਜ਼ੀ ਤਸੱਲੀ ਕਰ ਲੈ ਵੀਰ ਜੀ, ਮੂੰਹੋਂ ਛੇ ਦੰਦ ਪਿਓਰ ਆ ਝੋਟੀ ਆ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਸੋ ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਆਪਣੀ ਤਸੱਲੀ ਕਰ ਸਕਦਾ ਦੋਸਤੋ। ਜੇ ਛਿੱਗੀ ਆ ਤੇ ਛਿੱਗੀ ਕਹੀ ਆ, ਸਾਈਡਾਂ ਵਾਲੀਆਂ ਕੰਨੀਆਂ ਕੱਢੀਆਂ ਨੇ ਪਰ ਚੱਕੀਆਂ ਨਹੀਂ ਹੋਣੀਆਂ ਗੀਆਂ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਚੱਕੀਆਂ ਨਹੀਂ ਅਜੇ ਕੱਢੀਆਂ ਆਈਆਂ ਵੀਰ ਜੀ, ਸ਼ੁਰੂ ਹੀ ਕੀਤੀਆਂ ਕੱਢਣੀਆਂ।
ਹਾਂ ਲਓ ਜੀ।
ਤਾਂ ਪੂਰੀ ਵਜਨ ਵਜੂਦ ਵਾਲੀ ਹੈ ਦੋਸਤੋ, ਜੰਮੀ ਪਲੀ ਹੈ ਪੂਰੀ ਕਰਮਾਂ ਵਾਲੀ, ਠੀਕ ਹੈ ਜੀ। ਬਾਕੀ ਸੇਵਾ ਜਿੱਥੋਂ ਵੀ ਆਈ ਹੈ ਕਰਮਾਂ ਵਾਲੀ, ਬਿਲਕੁਲ ਝਲਕਾਂ ਮਾਰ ਮਾਰ ਜਿਹੜੀ ਦਿਖਾਈ ਦੇ ਰਹੀ ਆ। ਤੇ ਚੰਗੀ ਸੇਵਾ ਚੰਗੀ ਸੰਭਾਲ ਦੇ ਵਿੱਚੋਂ ਪਸ਼ੂ ਆਇਆ। ਤੇ ਫਿਲਹਾਲ ਇੱਕ ਵਾਰੀ ਤੁਹਾਨੂੰ ਆਪਾਂ ਥੋੜਾ ਨੇੜਿਓਂ ਲਾਗਿਓਂ ਦਿਖਾਉਣੇ ਆ। ਦੇਖੋ।
ਸੀਲ ਸਲੱਗ ਵੀਰ ਜੀ ਫਿਰ ਬੜੀ ਕਰਮਾਂ ਵਾਲੀ, ਐਦਾਂ ਹੀ ਮਾੜਾ ਜਿਹਾ ਨਾ ਮੰਨ ਲਓ ਐਦਾਂ ਹੀ ਭਾਵੇਂ ਤਿੱਪ ਲਓ ਕੋਈ, ਬਹੁਤ ਠੰਡੀ ਧੀਰੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਫਿਰ ਜਾਤ ਬੀੜ ਕਰਮਾਂ ਵਾਲੀ ਨੂੰ ਬੜੀ ਲੱਗੀ ਆ, ਸਾਂਭੀ ਸੰਭਾਈ ਬਹੁਤ ਆ ਕੱਟੀ ਵੈਸੇ।
ਹਾਂ ਹਾਂਜੀ।
ਹਾਂਜੀ ਹਾਂਜੀ
ਲਓ ਦੋਸਤੋ, ਬਾਕੀ ਸੇਵਾ ਸਾਰੇ ਵੀਰਾਂ ਨੂੰ ਦੇਸੀ ਰਹੀ ਆ। ਸੋ ਜਿਹੜਾ ਦੋਸਤੋ ਸਾਂਭਿਆ ਪਸ਼ੂ ਆ, ਚੰਗੀ ਕੇਅਰ ਦੇ ਵਿੱਚੋਂ ਆਇਆ, ਤੇ ਨਾਰਮਲੀ ਉਹਦੀ ਸਿਫਤ ਤੇ ਬਿਲਕੁਲ ਐਪਰੀਸ਼ੀਏਟ ਕਰਨਾ ਵੀ ਬਣਦਾ।
ਹਾਂਜੀ। ਹਾਂ
ਚੰਗੀ ਝੋਟੀ ਆ, ਫੁੱਲ ਵਜਨ ਵਜੂਦ ਵਾਲੀ।
ਹਾਂਜੀ ਹਾਂਜੀ। ਫਿਰ ਝੋਲਾ ਝੂਲਾ ਬਹੁਤ ਆ ਵੀਰੇ ਵੀਰ ਜੀ।
ਤੇ ਝੰਡੇ ਵੀਰ ਵੈਸੇ ਲੈਂਦੀ ਆ ਦਿਨ ਜਿਵੇਂ ਅੱਠ ਸੱਤ ਆਪਾਂ ਨਾਰਮਲ।
ਹਾਂਜੀ ਹਾਂਜੀ ਬਣੂ ਵੀਰ ਜੀ, ਇਹਨੇ ਜੇ ਸੂ ਨੂੰ ਕਰਮਾਂ ਵਾਲੀ ਨੇ ਪੰਜਾਂ ਚੌਂ ਦਿਨਾਂ ਦੇ ਵਿੱਚ ਵਿੱਚ ਹੀ ਲੱਗਣਾ।
ਹਾਂ
ਵੇਖੋ ਸੂ ਨੂੰ, ਆਹ ਵੇਖੋ, ਨਾਲੇ ਉੱਤੇ ਬਟਨ ਵਾਲਾ ਬਹਾਨਾ ਵਾ, ਵੇਖੋ ਬਹੁਤ ਸ਼ਾਨਦਾਰ ਆ ਝੋਟੀ ਵੈਸੇ।
ਠੀਕ ਹੈ ਜੀ। ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ। ਮਿੱਠੀ ਮੁੱਠੀ ਬੜੀ, ਪਰ ਵੇਲੋ ਕਿਤੇ ਮਾਸਾ ਕਾਹਲੀ ਨਹੀਂ ਕਰਮਾਂ ਵਾਲੀ ਪੈਂਦੀ, ਜੰਮੀ ਪਲੀ ਵੀ ਪੂਰੀ ਆ।
ਲਓ ਜੀ, ਠੀਕ ਹੈ ਜੀ। ਸੋ ਥਣ ਲੇਵੇ ਦੀ ਬੜੀ ਸਾਫ।
ਕੱਦ ਕੱਦ ਵਜਨ ਵਾਲੀ ਆ ਵੀਰ ਜੀ, ਉੱਚੀ ਆ, ਵੇਖੋ ਕਿੱਥੇ ਆਉਂਦੀ ਮੇਰੇ ਕਰਮਾਂ ਵਾਲੀ।
ਹਾਂ ਬਿਲਕੁਲ ਜੀ। ਉਹ ਦੋਸਤੋ ਥੋੜਾ ਦੂਰੀ ਤੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ ਹਾਂ
ਤੇ ਜੇਕਰ ਕਿਸੇ ਵੀਰ ਨੂੰ ਫੁੱਲ ਵੱਡੇ ਕੱਦ ਵਜਨ ਵਾਲੀ ਕਹੀ ਗਈ ਤੇ ਪੂਰੇ ਕੱਦ ਵਜਨ ਵਾਲੀ ਝੋਟੀ ਮਿਲੂਗੀ, ਕੋਈ ਸਮੱਦਰ ਜਾਂ ਛੋਟੀ ਨਹੀਂ ਗੀ, ਚੰਗੀ ਜੰਮੀ ਪਲੀ ਆ। ਤੇ ਝੰਡੇ ਵੀਰ ਕੀ ਮੁੱਲ ਕੀ ਡਿਮਾਂਡ ਕਰਦੇ ਜੀ?
ਵੀਰ ਜੀ ਮੁੱਲ ਕੋਈ ਆਪਾਂ ਡੇਢ ਨਹੀਂ ਕਰਨਾ, ਸੱਠ ਨਹੀਂ ਕਰਨਾ ਵੀਰ ਜੀ, ਇਹ ਇੱਕ ਛੱਤੀ ਦੀ ਝੋਟੀ ਦੇਣੀ ਆ।
ਇੱਕ ਛੱਤੀ ਦੀ।
ਹਾਂਜੀ, ਇੱਕ ਛੱਤੀ ਦੀ ਝੋਟੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ। ਬਸ ਕੋਈ ਨਹੀਂ, ਮਾਨ ਤਾਨ ਵੀਰ ਜੀ ਥੋੜਾ ਬਹੁਤਾ ਬਾਹਲਾ ਨਹੀਂ ਹੋਣਾ।
ਬਾਕੀ ਲੈਸ ਲੂਸ ਕਰ ਦਿਓ ਜੀ ਖੁੱਲੀ ਡੁੱਲੀ। ਹਾਂ
ਤੇ ਬਾਕੀ ਇਹ ਆ ਵੀ ਸਾਢੇ ਤੇਰਾਂ ਚੌਦਾਂ ਕਿਲੋ ਵੀਰ ਜੀ ਇਹਨੇ ਪਹਿਲੇ ਸੂਏ ਦੁੱਧ ਝੋਟੀ ਨੇ ਚਵਾਇਆ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ। ਚਲੋ ਐਰਕੀ ਉਮੀਦ ਕਰਦੇ ਆ ਵੀ ਸੋਲਾਂ ਸਤਾਰਾਂ ਤੇ ਝੋਟੀ ਚੱਲੂਗੀ, ਕੱਦ ਵਜਨ ਵਾਲੀ ਆ ਵੀਰ ਜੀ।
ਹਾਂ ਬਿਲਕੁਲ ਜੀ, ਬਿਲਕੁਲ
ਹਾਂਜੀ ਹਾਂਜੀ। ਬਾਕੀ ਆਪਾਂ ਮੁੱਲ ਵੀਰ ਜੀ ਬਿਲਕੁਲ ਜਾਇਜ਼ ਹੀ ਕੀਤਾ ਵਾ। ਬਾਕੀ ਝੋਟੀ ਪਿਓਰ ਚਾ ਵੇਖ ਲਓ, ਸਿੰਗੀ ਸੁੰਗੀ ਵੀ ਇੱਕ ਰੰਗ ਕਾਲੀ ਆ ਝੋਟੀ ਸਾਰੀ, ਉੱਚੀ ਲੰਮੀ ਵੀ ਪੂਰੀ ਫੁੱਲ, ਜਿਹਨੂੰ ਆਪਾਂ ਵੱਡੀ ਆਨੇ ਉਹ ਚੀਜ਼ ਆ।
ਬਿਲਕੁਲ ਜੀ। ਹੂੰ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਲਓ ਦੋਸਤੋ, ਉਹ ਆਪਾਂ ਤੁਹਾਨੂੰ ਕਨਫਰਮ ਕਰਾਤਾ, ਰਿਪੀਟ ਇੱਕ ਵਾਰੀ ਫੇਰ ਕਰ ਦਿੰਦੇ ਹਾਂ। ਫੁੱਲ ਕੱਦ ਵਜਨ ਵਾਲੀ ਹੈ ਝੋਟੀ, ਘਰੇ ਕੋਈ ਵੀਰ ਸਾਂਭਣ ਵਾਲਾ ਲੈ ਕੇ ਜਾਂਦਾ ਤੇ ਬਾਕੀ ਘਰੇ ਝੋਟੀ ਰੱਖਣ ਵਾਲੀ ਹੈ।
ਹਾਂਜੀ। ਹਾਂ ਹਾਂ
ਠੀਕ ਹੈ ਜੀ। ਤੇ ਸ਼ਾਹੀ ਸ਼ੂਈ ਪੂਰੀ ਹੈ ਝੋਟੀ ਦੇ ਵਿੱਚ, ਸੋਹਣੀ ਆ।
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਇੱਥੇ ਆਣ ਕੇ ਆਪਦੀ ਨਿਗਾਹ ਚੋਂ ਕੱਢ ਲੇ, ਪਸੰਦ ਆਊਗੀ, ਛੱਡ ਕੇ ਨਹੀਂ ਜਾਂਦਾ ਕੋਈ। ਇਹ ਵੀਰ ਝੰਡੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਮੱਝ ਖੜੀ ਆ।
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਆ, ਘਰ ਵਾਲਿਆਂ ਦੇ ਦੱਸਣ ਮੁਤਾਬਕ ਹੀ ਦੂਜਾ ਸੂਆ ਸੂਈ ਆ।
ਅੱਛਾ ਜੀ, ਅੱਛਾ ਜੀ।
ਬਾਕੀ ਚਲੋ ਕੋਈ ਆਪਦੀ ਵੀਰ ਕੋਈ ਪਰਖ ਕਰ ਲੇ, ਤੀਜੇ ਵੀ ਹੋ ਸਕਦੀ ਆ।
ਦਿਨ ਕਿੰਨੇ ਕੁ ਦੀ ਸੂਈ ਹੈ?
ਇਹ ਵੀਰ ਜੀ ਅਜੇ ਪਰਸੋਂ ਹੀ ਸੂਈ ਆ ਗਏ।
ਪਰਸੋਂ ਪਰਸੋਂ ਦੀ।
ਹਾਂਜੀ ਹਾਂਜੀ। ਪਰਸੋਂ ਬੌਲੇ ਤੇ ਹੀ ਆ ਵੀਰ ਜੀ, ਸੱਤ ਕਿਲੋ ਛੇ ਕਿਲੋ ਸੱਤ ਕਿਲੋ ਬੌਲਾ ਹੀ ਆ ਵੀਰ ਜੀ ਇਹਦੇ ਥੱਲੇ ਹੁਣ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਜਿਹੜਾ ਬਹੁ
ਲਓ ਦੋਸਤੋ, ਪਰਸੋਂ ਦੀ ਸੂਈ ਆ, ਛੇ ਸੱਤ ਕਿਲੋ ਬੋਲਾ।
ਹਾਂਜੀ ਹਾਂਜੀ।
ਅੱਗੋਂ ਦੋਸਤੋ ਦੂਜੇ ਮੰਨ ਕੇ ਵੀਰਾਂ ਦਾ ਵੀ ਆਪਾਂ ਖਰੀਦੀ ਆ, ਚਾਹੇ ਦਿੱਤੀ ਉਹਨਾਂ ਸਮਝ ਲਓ, ਅੱਗੇ ਕੋਈ ਭਰਾ ਆਪਦੀ ਸਮਝ ਤੁਸੀਂ ਵੇਖ ਲਿਆ ਜੀ।
ਆ ਵੇਖੋ ਨੀਲੀ ਚ ਆਉਂਦੀ ਜੇ ਝੋਟੀ, ਵੇਖੋ ਐ ਨੱਕ ਵੀ ਨੀਲੀ ਜੇ, ਪੂਰੀ ਅੱਖ ਨੀਲੀ ਜੇ ਵੇਖੋ।
ਆ ਅੱਖਾਂ ਦੇ ਵਿੱਚ ਜਵਾਬ, ਮਗਰਲੇ ਖੁਰ ਵੀ ਧੁੱਪੇ ਆ।
ਹੈਂ ਹਾਂਜੀ, ਖੁਰ ਵੀ ਧੁੱਪੇ, ਮੱਥੇ 'ਚ ਵੀ ਸਾਰਾ, ਪੂਛ ਤੇ ਵੀ ਸਾਰੇ ਹੀ।
ਆ ਬੋਲਾ ਸੱਤ ਕੁ ਕਿਲੋ ਆ ਜੀ।
ਹਾਂਜੀ ਹਾਂਜੀ ਹਾਂਜੀ। ਸੱਤ ਕਿਲੋ ਬੌਲਾ ਵੀਰ ਜੀ।
ਅੱਛਾ ਲਓ
ਆਹ ਵੇਖੋ, ਆਹ ਕੱਟੀ ਕੱਟੀ ਜੇ ਮਗਰ ਕੱਟੀ ਵੀ ਨੀਲੀ ਦੀ ਆ, ਵੇਖੋ ਅੱਖਾਂ ਨੀਲੀ ਦੀਆਂ ਵਾ।
ਲਓ ਮਗਰ ਕੱਟੀ ਆ ਦੋਸਤੋ, ਠੀਕ ਆ।
ਬਾਕੀ ਨਾੜੂ ਲੈ ਗਿਆ ਜੇ, ਆ ਵੇਖੋ ਦੋ ਹੀ ਦੰਦ ਕੱਢੇ ਬੱਚੇ ਨੇ, ਆ ਵੇਖੋ ਜੇ ਉਹ ਹੀ ਦੰਦ।
ਆ ਆ ਬੂਟਾਂ ਚੋਂ ਬਾਹਰ ਹੀ ਆਏ ਜੇ ਆ ਦੋਸਤੋ, ਠੀਕ ਆ।
ਹਾਂਜੀ, ਮੰਨ ਲਓ ਬੱਚਿਆਂ 'ਚ ਬੱਚੇ ਬੰਨ ਦਈਦੇ, ਉਹ ਨਾੜੂ ਖਿੱਚ ਦਿੰਦੇ ਤੁਹਾਨੂੰ ਪਤਾ ਪਾ ਕੇ।
ਤੀਜਾ ਦਿਨ, ਤੀਜਾ ਦਿਨ, ਚੌਥਾ ਦਿਨ, ਤੀਜਾ ਦਿਨ, ਠੀਕ ਆ। ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਤੇ ਇੱਕ ਵਾਰੀ ਲੰਮਾ ਤੋੜ ਕੇ ਦੋਸਤੋ ਤੁਹਾਨੂੰ ਦਿਖਾਉਣੇ ਆ, ਕੋਈ ਸੱਤ ਕੁ ਕਿਲੋ ਬੌਲਾ, ਪਰਸੋਂ ਦੀ ਸੂਈ ਆ, ਠੀਕ ਆ ਜੀ। ਕੋਈ ਤੀਜਾ ਦਿਨ ਹੈ ਅੱਜ ਸੂਈ ਨੂੰ।
ਤੇ ਝੰਡੇ ਵੀਰ, ਬਾਕੀ ਖਾਲੀ ਖੂਲੀ ਕਰਨ ਤੋਂ ਬਾਅਦ ਚਵਾਈ ਅਗਲੇ ਪਿਛਲੇ ਦੀ ਬਰਾਬਰ।
ਵਧੀਆ ਵੀਰ ਜੀ, ਚਾਰੂ ਬੜੀ ਕਰਮਾਂ ਵਾਲੀ, ਚਾਰੂ ਪੂਰੀ ਆ, ਜੋ ਪਾਈਏ ਛਕੀ ਜਾਂਦੀ ਕਰਮਾਂ ਵਾਲੀ।
ਅੱਛਾ ਜੀ, ਠੀਕ ਹੈ ਜੀ। ਲਓ ਵੀ।
ਹਾਂਜੀ ਹਾਂਜੀ। ਵੇਖੋ ਉਸ ਤਰ੍ਹਾਂ ਇਹ ਆ ਵੀ ਵੱਖੀ ਵੀ ਕੱਲ ਦੀ ਅਜੇ, ਮੰਨ ਲਓ ਪਰਸੋਂ ਸੂਈ ਆ ਤੇ ਸਵੇਰ ਦੀ ਜੇਰ ਜੂਰ ਐ ਵਧੀਆ ਕਰਮਾਂ ਵਾਲੀ ਨੇ ਪਾਈ ਆ।
ਹਾਂਜੀ, ਠੀਕ ਹੈ ਜੀ।
ਆ ਪੂਰੇ ਨਹੀਂ ਅਜੇ ਪੂਰੇ ਉੱਤੋਂ ਵੈਸੇ ਚੁੱਕੇ ਤੇ ਵੱਖੀ ਉਸ ਤਰ੍ਹਾਂ ਕਰਮਾਂ ਵਾਲੀ ਕੱਢਣ ਲੱਗ ਪਈ ਆ।
ਬਿਲਕੁਲ ਪੁੜੇ ਪੜੇ ਨਹੀਂ ਚੱਕੇਗੇ। ਆ ਦੋਸਤੋ, ਹਾਈਟ ਮੀਡੀਅਮ ਦੇ ਵਿੱਚ ਆ, ਸਿੰਗਲ ਹੱਡੀ ਦੀ ਹੈ, ਪਤਲੀ ਚਮੜੀ, ਬਿਲਕੁਲ ਐਨ ਕਾਗਜ਼ ਵਰਗੀ ਚਮੜੀ ਆ ਪਤਲੀ।
ਹਾਂ ਹਾਂ।
ਤੇ ਬੌਲਾ ਦੋਸਤੋ, ਬੌਲੇ ਦੀ ਥਾਂ ਤੇ ਕੋਈ ਭਰਾ ਚੋਲੇ, ਠੀਕ ਆ ਜੀ। ਦੁੱਧ ਜਦੋਂ ਦੱਸਿਆ ਜਾਊਗਾ, ਦੁੱਧ ਦੀ ਥਾਂ ਜਿੰਨਾ ਦੱਸਿਆ ਜਾਂਦਾ ਦੁੱਧ ਚੋਲਿਆ ਕਰੋ, ਠੀਕ ਆ ਜੀ।
ਜਿੰਨਾ ਵੀ ਜੀ ਦੱਸਾਂਗੇ ਇਹਨਾਂ ਨੂੰ ਦੱਸਣ ਦਿਆਂ ਗੱਲ ਵੀ ਤੁਸੀਂ ਕੋਈ ਛੇ ਮੰਨ ਲਏ, ਕੋਈ ਸੱਤ ਮੰਨ ਲਏ, ਕੋਈ ਜਿੰਨਾ ਹੈਗਾ ਵਾ। ਚਲੋ ਇਹ ਆ ਵੀ ਜੇ ਗਾੜੀ ਕਿਸੇ ਦੀ ਸੇਵਾ ਭਾਵੇਂ ਕੋਈ ਦਸ ਕਰ ਲੇ, ਬਾਰਾਂ ਕਰ ਲੇ, ਪਰ ਜਿਹੜੇ ਹਿਸਾਬ ਨਾਲ ਕਰਮਾਂ ਵਾਲੀ ਖਾਂਦੀ ਪੀਂਦੀ ਆ ਨਾ, ਦੁੱਧ ਦਸ ਗਿਆਰਾਂ ਕਿਲੋ ਵੀਰ ਜੀ ਚਵਾਊਗੀ ਉਸ ਤਰ੍ਹਾਂ।
ਹਾਂਜੀ,
ਜੇ ਚੰਗੇ ਕਹੇ ਫਾਰਮਰ ਕੋ ਚਲ ਗਈ ਨਾ, ਮੰਨ ਲਓ ਨੀਲੀ ਵਾਲੇ ਜਵਾਬ ਵੀ ਵੀਰ ਜੀ ਪੂਰੇ ਆ, ਫਿਰ ਅੱਖ ਵੀ ਨੀਲੀ ਆ ਤੇ ਸਾਰਾ।
ਆਹ ਠੀਕ ਹੈ ਜੀ।
ਹਾਂਜੀ।
ਆ ਦੋਸਤੋ, ਮਗਰ ਵੀ ਕੱਟੀ ਆ, ਸੋ ਵਾਧੇ ਦਾ ਸੌਦਾ ਕੋਈ ਵੀਰ ਸ਼ੌਂਕ ਨਾਲ ਬੱਚਾ ਗਾਂ ਤਿਆਰ ਕਰ ਲੈਂਦਾ।
ਬਾਕੀ ਬਹਾਨਾ ਲੇਵਾ ਵੇਖੋ ਕਿੱਡਾ ਵੀਰ ਜੀ, ਬਹੁਤ ਟਿਕਾਣੇ ਲੱਗਾ, ਲਾਗੋਂ ਸਿੰਗ ਸੁੰਗ ਵੀ ਨਿੱਕਾ ਝੋਟੀ ਨੂੰ।
ਤੇ ਆਹ ਦੇਖੋ,
ਹਾਂਜੀ।
ਠੀਕ ਹੈ ਜੀ। ਤੇ ਹੈ ਵੀ ਝੰਡੇ ਵੀਰ ਬਿਲਕੁਲ ਪੋਲੀ ਆ ਚਵਾਈ ਚਵਾਈ ਦੀ, ਕਿਸੇ ਰਕਮ ਦੀ ਕੋਈ ਭੂਰ ਛੱਟਾ ਕੋਈ ਮਸਲਾ ਕੋਈ?
ਪੋਲੀ ਵੀਰ ਜੀ ਐ ਪੂਰੀ ਫੁੱਲ ਚਵਾਈ ਚ, ਮੈਂ ਨਾ ਕੋਈ ਭੂਰ ਛੱਟਾ ਨਹੀਂ ਕੋਈ ਵੀ ਹੈਗਾ।
ਅੱਛਾ, ਹੂੰ,
ਆ ਵੇਖੋ ਮੰਨ ਲਓ ਇਹ ਗੱਲ ਹੈਗੀ ਆ, ਆਰਡਰ ਉਡਰ ਵੇਖੋ ਕਿੱਡਾ ਵਧੀਆ ਲੱਗਾ ਕਰਮਾਂ ਵਾਲੀ ਨੂੰ, ਐ ਸੂ ਤੱਕ ਲੱਗਾ ਵਾ ਚੱਡਾ।
ਬਿਲਕੁਲ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਠੀਕ ਆ, ਆਹ ਜਿਹੜਾ ਦੋਸਤੋ ਥਣ ਦੇ ਬਾ ਇਸ ਮੱਝ ਦਾ, ਠੀਕ ਆ ਜੀ। ਸੋ ਮਿਲਕ ਵੇਨ ਦੋ ਪਾਸੇ ਕਾਫੀ ਵਧੀਆ ਮੋਟੀ ਮਿਲਕ ਵੇਨ ਆ। ਤੇ ਬੌਲਾ ਜਿਹੜਾ ਹੁਣ ਸੱਤ ਕਿਲੋ ਚੱਲ ਰਿਹਾ। ਤੇ ਝੰਡੇ ਵੀਰ ਕੀ ਲੈਣ ਦੇ?
ਹਾਂਜੀ। ਮੁੱਲ ਤੇ ਵੀਰ ਜੀ ਇਹ ਅੱਸੀ ਪਚਾਸੀ ਵੀ ਕਰ ਲੈਂਦੇ ਆ ਏਡੀਆਂ ਝੋਟੀਆਂ ਦਾ, ਪਰ ਆਪਾਂ ਨਹੀਂ, ਆਪਾਂ ਨੂੰ ਜੇ ਕਿਸੇ ਨੇ ਜਾਇਜ਼ ਦਿੱਤੀ ਆਪਾਂ ਜਾਇਜ਼ ਵੀਰ ਜੀ ਮੁੱਲ ਪਝੱਤਰ ਹਜ਼ਾਰ ਬਹੱਤਰ ਹਜ਼ਾਰ ਦੀ ਦੇ ਦਾਂਗੇ ਝੋਟੀ।
ਹਾਂ, ਬਹੱਤਰ ਦੀ,
ਹਾਂਜੀ, ਬਹੱਤਰ ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਬਿਲਕੁਲ ਜਾਇਜ਼ ਆ ਵੀਰ ਜੀ, ਹੈ ਝੂਟ ਵੀ ਫੁੱਲ ਆ ਕਰਮਾਂ ਵਾਲੀ ਦੀ।
ਹਾਂ ਲਓ ਦੋਸਤੋ, ਕੱਦ ਕੁੱਦ ਵੀ ਜਿਹੜਾ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕੀਤਾ ਮੀਡੀਅਮ ਆ, ਪਰ ਕਰਮਾਂ ਵਾਲੀ ਥੱਲਿਓਂ ਕਾਫੀ ਸੋਹਣੀ ਆ, ਠੀਕ ਹੈ ਜੀ।
ਤੇ ਬਾਕੀ ਹਾਂਜੀ ਹਾਂਜੀ ਹਾਂ
ਬਣੀ ਥਣੀ ਬੜੀ ਵਧੀਆ।
ਹਾਂਜੀ ਹਾਂਜੀ
ਹੁਣ ਬੌਲੇ ਦੀ ਥਾਂ ਬੌਲਾ ਕੋਈ ਵੀਰ ਚੋਗੇ ਤਸੱਲੀ ਕਰ ਲੈ, ਤੀਜਾ ਦਿਨ ਮਗਰ ਕੱਟੀ ਆ, ਤੇ ਬਹੱਤਰ ਹਜ਼ਾਰ ਦੀ ਹੋ ਜੂਗੀ।
ਹਾਂਜੀ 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 ਬਹੱਤਰ ਹਜ਼ਾਰ ਦੀ ਹੋ ਜੂਗੀ।
ਹਾਂ ਨਾ, ਠੀਕ ਹੈ ਜੀ।
ਹਾਂਜੀ।
ਤੇ ਝੰਡੇ ਵੀਰ, ਅੱਗੇ ਆਪਣੇ ਕੋਲ ਦੋ ਵਹਿੜਾਂ ਜਿਹੜੀਆਂ, ਉਹਨਾਂ ਦੇ ਵਿੱਚੋਂ ਪਹਿਲੇ ਨੰਬਰ ਵਾਲੀ ਵਹਿੜ ਕੀ ਆਂਦੀ ਹੈ?
ਇਹ ਵੀਰ ਜੀ ਦੂਜਾ ਮਾਰਾ ਪਹਿਲਣ ਵੱਛੀ ਆ ਜੀ।
ਠੀਕ ਹੈ ਜੀ,
ਹਾਂਜੀ ਹਾਂਜੀ। ਇਹਨੂੰ ਸੂਈ ਨੂੰ ਅੱਜ ਵੀਰ ਜੀ ਹੋ ਗਏ ਆ ਪੰਜ ਤੋਂ ਛੇ ਦਿਨ।
ਠੀਕ ਹੈ ਜੀ।
ਹਾਂਜੀ, ਬੌਲੇ ਚੋਂ ਹੁਣ ਵੈਸੇ ਬਾਹਰ ਆਉਂਦੀ ਕਰਮਾਂ ਵਾਲੀ।
ਹਾਂ,
ਬਾਕੀ ਗੁੱਲ ਥਾਨ ਚਵਾ ਬੜਾ ਵਧੀਆ ਵੀਰ ਜੀ।
ਠੀਕ ਹੈ ਜੀ। ਬੱਚੀ ਮਗਰ ਕਿ ਬੱਚਾ ਜੀ ਇਹਦੇ?
ਹਾਂਜੀ, ਵੱਛਾ ਵੀਰ ਜੀ ਇਹਦੇ ਮਗਰ ਵੱਛਾ ਵਾ।
ਅੱਛਾ, ਉਹਦੀ ਪਲੂਣ ਦੋਸਤੋ ਬੱਚੀ ਸੂਈ ਆ ਕੋਈ ਪੰਜਾਂ ਛੇਆਂ ਕੁ ਦਿਨਾਂ ਦੀ।
ਹਾਂਜੀ ਹਾਂਜੀ ਹਾਂਜੀ।
ਤੇ ਦੁੱਧ ਵੀ ਪੰਜ ਛੇ ਕਿਲੋ ਕਿ ਸੱਤ ਕਿਲੋ?
ਨਹੀਂ ਵੀਰ ਜੀ, ਦੁੱਧ ਹੁਣ ਇਸ ਟਾਈਮ ਇਹਦੇ ਥੱਲੇ ਮੰਨ ਲਓ ਅੱਠ ਨੌ ਕਿਲੋ ਫੁੱਲ ਗਰੰਟੀ ਵਾਲਾ ਜੀ।
ਅੱਛਾ ਅੱਛਾ ਜੀ,
ਹਾਂਜੀ ਹਾਂਜੀ। ਉਹ ਕਰਮਾਂ ਵਾਲੀ ਹੋਇਆ, ਇੱਧਰ ਇੱਧਰ ਆ ਜਾ। ਆ ਬੱਚਾ, ਆ ਬੱਚਾ ਜੇ ਜੀ ਬਿਲਕੁਲ ਤਾਜੀ ਸੂਈ ਜੀ ਆ।
ਠੀਕ ਹੈ। ਲਓ ਜੀ, ਠੀਕ ਹੈ ਜੀ।
ਹਾਂ,
ਆਹ ਬੱਚਾ ਦੋਸਤੋ ਵੇਖ ਸਕਦੇ ਤੁਸੀਂ ਮਗਰ,
ਹਾਂਜੀ, ਅੱਠ ਨੌ ਕਿਲੋ ਦੁੱਧ ਵੀਰ ਜੀ ਇਹਦੇ ਥੱਲੇ ਹੁਣ ਜਿਹੜਾ ਵਾ ਨਾ ਬੱਚੇ ਤੋਂ ਮੰਨ ਲਓ ਬਿਨਾਂ ਹੀ ਹੈਗਾ ਜੀ।
ਬਿਨਾਂ ਬੱਚੇ ਤੋਂ।
ਹਾਂਜੀ, ਬਿਨਾਂ ਬੱਚੇ ਤੋਂ ਹੀ।
ਅੱਛਾ ਜੀ,
ਚਵਾ ਚਬੂ ਬੜਾ ਵਧੀਆ ਕਰਮਾਂ ਵਾਲੀ ਨੂੰ ਲੱਗਾ ਤੇ ਫਿਰ ਸੀਲ ਸਾਗ ਭਾਵੇਂ ਕੋਈ ਵੰਗਾ ਪਾ ਲੇ ਭਲਾ ਕੋਈ ਨਾ ਪਾਵੇ, ਉਦਾਂ ਹੀ ਚੋਲਿਆ ਤੇ ਤੁਹਾਨੂੰ ਪਤਾ ਨਵੇਂ ਥਾਂ ਹੀ ਥੋੜਾ ਜਿਹਾ ਚਲੋ ਬੱਚੇ ਬੱਚੇ ਦਾ ਕਰਕੇ।
ਹਾਂ ਹਾਂ ਠੀਕ ਹੈ ਜੀ,
ਚਲੋ ਆ ਵੇਖੋ, ਇਹ ਨਹੀਂ ਵੀ ਮੰਨ ਲਓ ਬੱਚੇ ਤੇ ਲੱਗੀ ਜਿੱਦਾਂ ਮਰਜ਼ੀ ਹੱਥ ਫੇਰੀ ਜਾਓ, ਪੂਰੀ ਸੀਲ ਸਲਾਗਾ ਕਰਮਾਂ ਵਾਲੀ ਆ।
ਠੀਕ ਹੈ। ਲਓ ਜੀ, ਸੋ ਅੱਠ ਨੌ ਨੌ ਕਿਲੋ ਦੋਸਤੋ ਦੁੱਧ ਦੇ ਥੱਲੇ ਹਾਜ਼ਰ, ਪਲੂਣ ਬੱਚੀ, ਪਹਿਲਾ ਸੂਆ ਸੂਈ ਆ ਤੇ ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ, ਠੀਕ ਆ ਜੀ।
ਹਾਂਜੀ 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 ਹਾਂ
ਤੇ ਇਹ ਮਗਰ ਬੱਚਾ ਜਿਹੜਾ ਤੁਸੀਂ ਆ ਸਾਹਮਣੇ ਦੇਖ ਰਹੇ ਜੇ, ਆਹ ਦੇਖੋ।
ਹਾਂ
ਠੀਕ ਹੈ ਵੀਰ ਝੰਡੇ।
ਹਾਂਜੀ ਹਾਂਜੀ
ਤੇ ਬਾਕੀ ਦੋਸਤੋ ਕਿਸੇ ਵੀਰ ਦੀ ਖੁਸ਼ੀ ਆ, ਕੋਈ ਵੰਗਾ ਪਾਉਣਾ ਪਾ ਲੇ, ਨਹੀਂ ਪਾਉਣਾ ਨਾ ਪਾ ਲੇ, ਠੀਕ ਆ ਜੀ। ਚਲੋ ਮੋਸਟਲੀ ਆਪਾਂ ਜ਼ਿਕਰ ਕਰ ਦਿੰਦੇ ਆ ਵੀ ਚਲੋ ਵਹਿੜਾਂ ਨੂੰ ਨਾਰਮਲ ਆਪਾਂ ਚਲੋ ਵੰਗਾ ਵੁੰਗਾ ਪਾ ਕੇ ਗਜਾ ਲੈਂਦੇ।
ਹਾਂਜੀ ਹਾਂਜੀ। ਥਣ ਥੁਣ ਵੀ ਫਿਰ ਵੀਰ ਜੀ ਪੂਰਾ ਵਾ, ਐ ਕੋਈ ਇਹ ਨਾ ਆਖੇ ਵੀ ਕੋਈ ਨਿੱਕਾ ਵਾ ਚਾਹੇ ਕੋਈ ਕਿੱਦਾਂ ਵਾ, ਮੁੱਠੀ ਚੋਂ ਜੇ ਇੰਚੀ ਇੰਚੀ ਥਣ ਬਾਹਰ ਆਊਗਾ ਜੀ।
ਹਾਂ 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 ਹਾਂ
ਆਹ ਵੇਖੋ, ਤੇ ਬਾਕੀ ਐ ਪੂਰਾ ਚਵਾ, ਕਿਤੇ ਕੋਈ ਭੂਰ ਨਹੀਂ, ਕੋਈ ਛਟਾ ਨਹੀਂ, ਕੋਈ ਉਹ ਨਹੀਂ ਕੋਈ ਗੱਲ ਹੈਗੀ। ਆਪਾਂ ਜਿਹੜਾ ਵਾ ਪਹਿਲਾਂ ਵੀਰ ਜੀ ਦੱਸ ਦਈਦਾ ਵਾ ਵੀ ਨਹੀਂ ਮੁੜ ਕੇ ਕਿਸੇ ਵੀਰ ਭਰਾ ਨੇ ਵੀ ਦੂਰੋਂ ਨੇੜਿਓਂ ਆਉਣਾ ਹੁੰਦਾ ਤੇ ਕਿਸੇ ਨੂੰ ਗੇੜਾ ਨਾ ਪਵੇ।
ਹੂੰ
ਉਦਾਂ ਵੀ ਤੁਹਾਨੂੰ ਪਤਾ ਵੀਰ ਭਰਾ ਮੰਗਾ ਲੈਂਦੇ ਆ, ਆਪਣੀ ਗਰੰਟੀ ਦੇ ਵਾਧੂ ਮਾਲ ਜਾਂਦਾ।
ਹੂੰ ਹੂੰ ਹੂੰ
ਤੇ ਫਿਰ ਇਹ ਆ ਵੀ ਤੁਹਾਨੂੰ ਪਤਾ ਵਾ ਗਰੰਟੀ ਦਾ ਆਖੀਦਾ ਵੀ ਨਹੀਂ ਕੋਈ ਗੱਲ ਨਾ ਨਿਕਲੇ ਕਿਸੇ ਵੀ ਕਿਸਮ ਦੀ ਜਾ ਕੇ ਭੈਣ ਭਰਾ ਨੂੰ ਆਪ ਨੂੰ ਵੇਖ ਵੀਰ ਜੀ ਮੁੜ ਕੇ ਪਰੇਸ਼ਾਨੀ ਜ਼ਿਆਦੀ ਆਉਂਦੀ ਆ।
ਹੂੰ ਆ ਬਿਲਕੁਲ ਜੀ, ਬਿਲਕੁਲ ਜ਼ਿਆਦਾ ਆਉਂਦੀ ਹੈ।
ਠੀਕ ਹੈ ਨਾ ਗੱਲ? ਅਗਲੇ ਨੂੰ ਤੇ ਚਲੋ ਪੈਸੇ ਖਰਚਣੇ ਉਹਨੂੰ ਤੇ ਹੁੰਦੀ ਹੁੰਦੀ ਆ, ਆਪਾਂ ਨੂੰ ਜ਼ਿਆਦੀ ਆਉਂਦੀ ਵੀ ਮੁੜ ਕੇ ਤੁਹਾਨੂੰ ਪਤਾ ਹੋਰ ਕੰਮ 'ਚ ਲੱਗੇ ਹੋਈਦਾ ਤੇ ਫਿਰ ਇਹ ਕੰਮ ਤੁਹਾਨੂੰ ਪਤਾ ਕਰਨਾ ਜਿਹੜਾ ਵਾ ਕਿ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਜੀ। ਤੇ ਵੀਰ ਝੰਡੇ ਆਪਾਂ ਹਰ ਵਾਰੀ ਕਹਿੰਦੇ ਆ ਵਪਾਰ ਦਾ ਕੰਮ ਆ ਵੀ ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਜੇ ਤਸੱਲੀ ਕਰਕੇ ਬਾਅਦ ਵਿੱਚ ਵੀ ਲਾਂਭਾ ਦੇਣਾ ਫਿਰ ਮਾੜੀ ਗੱਲ।
ਹਾਂਜੀ ਹਾਂਜੀ। ਇਹ ਤਸੱਲੀ ਕਰਨ ਵੀਰ ਜੀ, ਦੋ ਡੰਗ ਚੋਇਆ ਕਰਨ ਆਪਣੇ ਕੋਲੋਂ। ਨਹੀਂ ਨਹੀਂ ਉਹ ਨਹੀਂ ਵੀਰ ਜੀ, ਆਪਾਂ ਬਾਅਦ ਚੋਂ ਨਹੀਂ, ਉਹ ਨਹੀਂ, ਦੋ ਡੰਗ ਚੋ, ਜਿੰਨਾ ਆਪਾਂ ਵੀਰ ਜੀ ਦੁੱਧ ਦੱਸਿਆ ਵਾ ਓਨਾ ਦੁੱਧ ਨਾ ਨਿਕਲੇ ਆਪਾਂ ਅਗਲੇ ਦਾ ਤੇਲ ਪਾਣੀ ਵੀ ਦੇਣ ਨੂੰ ਤਿਆਰ ਆ, ਜੇ ਕੋਈ ਅਗਲਾ ਆ ਕੇ ਵੀ ਮੈਨੂੰ ਖਰਾਬ ਕੀਤਾ।
ਹਾਂ ਹਾਂ ਬਿਲਕੁਲ, ਖਰਾਬ ਕੀਤਾ ਵੀ ਦੂਰੋਂ ਆਵਾਜ਼ ਸੱਦਾ ਪੱਤਰ ਹੀ ਦਿੱਤਾ ਆਪਾਂ ਤੇ।
ਠੀਕ ਹੈ ਨਾ ਗੱਲ? ਹਾਂ, ਜਿਹਨੂੰ ਜਿਹਨੂੰ ਵੀਰ ਜੀ ਸੱਦ ਲਈਏ ਨਾ ਉਹ ਨਹੀਂ ਖਰਾਬ ਹੋਣਾ, ਆਪ ਅਸੀਂ ਖੁਦ ਹੁੰਦੇ ਰਹਿਣਾ ਓਨਾ ਚਿਰ।
ਹਾਂ
ਕਈ ਵਾਰੀ ਅਗਲਾ ਲੇਟ ਪੇਟ ਹੋ ਜਾਂਦਾ, ਮੁੜ ਕੇ ਉਡੀਕਦੇ ਰਹਿੰਦਾ। ਠੀਕ ਹੈ ਨਾ ਗੱਲ? ਚੋਣ ਤੋਂ।
ਬਿਲਕੁਲ।
ਹਾਂਜੀ ਹਾਂਜੀ।
ਅੱਛਾ ਝੰਡੇ ਵੀਰ, ਦੇਣੀ ਕਿੰਨੇ ਦੀ ਆਪਾਂ ਜਿਹੜੀ ਹੁਣ ਹਾਂ ਨਾ ਜੀ ਵਾਲੀ ਗੱਲ
ਵੀਰ ਜੀ ਇਹ ਵੱਛੀ ਆਪਾਂ ਹਾਂ ਨਾ ਦੇ ਦਈਏ ਬੱਤੀ ਹਜ਼ਾਰ ਦੀ।
ਕਰ ਦਈਏ, ਲੈਸ ਲੂਸ ਕਰਦੇ ਹੋਰ।
ਕੋਈ ਨਹੀਂ, ਵੇਖ ਲਓ ਫੋਨ ਕਰ ਦਾਂਗੇ ਹੈਂ।
ਹਾਂ ਹਾਂ ਫੋਨ ਤੇ ਕਰ ਦਾਂਗੇ ਆਪਣੇ ਆਪ, ਹੁਣੇ ਦੱਸ ਦੋ।
ਚਲੋ ਵੀਰ ਜੀ ਇਹ ਆ ਵੀ ਪੂਰੇ ਤੀਹ ਦੀ ਦੇ ਦਾਂਗੇ।
ਹਾਂ ਠੀਕ ਹੈ ਜੀ।
ਠੀਕ ਹੈ ਨਾ ਗੱਲ? ਹਾਂਜੀ, ਵੱਛੀ ਚੰਗੀ ਜੇ, ਤਾਜ਼ੀ ਸੂਈ ਆ। ਬਾਕੀ ਵੀਰ ਜੀ ਦੁੱਧ ਦਸ ਕਿਲੋ, ਦਸ ਤੋਂ ਬਾਰਾਂ ਕਿਲੋ ਤੇ ਪਵਾਈ ਜੇ ਮੰਨ ਲਓ ਕਿਸੇ ਸੇਵਾ।
ਲਓ ਦੋਸਤੋ, ਠੀਕ ਹੈ ਜੀ। ਸੋ ਨਾਰਮਲ ਜਿਹਾ ਚਵਾਈ ਚੱਲੂਗੀ ਨਾ, ਦਸ ਗਿਆਰਾਂ ਗਿਆਰਾਂ ਲੀਟਰ ਦੋਸਤੋ ਨਾਰਮਲ ਦੁੱਧ ਚਵਾਈ ਚੱਲੂਗੀ।
ਹਾਂਜੀ ਹਾਂਜੀ। ਬਾਕੀ ਇਹ ਆ ਵੀ ਕਰਮਾਂ ਵਾਲੀ ਕਿਤੇ ਮੰਨ ਲਓ ਲੱਤ ਤੋਂ ਲੱਤ ਨਹੀਂ ਮੰਨ ਲਓ ਕਿਤੇ ਵੀ ਚੁੱਕਦੀ, ਕਿਤੇ ਵੀ ਜਦੋਂ ਵੀ ਮੰਨ ਲਓ ਚੋਣ ਬਹਿ ਜਾਈਏ ਥੱਲੇ।
ਹਾਂ ਲਓ ਵੀ ਭਰਾਵੋ, ਇਹ ਵੱਛੀ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਪਲੂਣ, ਤੇ ਤੀਹ ਹਜ਼ਾਰ ਦੀ ਤੁਹਾਨੂੰ ਇਹ ਹਾਂ ਨਾ ਜਿਹੜੀ ਆ ਤੀਹ ਹਜ਼ਾਰ ਦੀ ਮਿਲ ਜੂਗੀ।
ਹਾਂਜੀ ਹਾਂ
ਤੇ ਬਾਕੀ ਕੋਈ ਵੀਰ ਆਵੇ ਆਪਦੀ ਚੋਕੇ, ਕਿਸੇ ਨੇ ਤਸੱਲੀ ਕਰਨੀ ਆ ਕੱਲੇ ਕੱਲੇ ਪਸ਼ੂ ਦੀ।
ਹਾਂਜੀ,
ਆਪਾਂ ਦੋਸਤੋ ਕੱਲੇ ਕੱਲੇ ਪਸ਼ੂ ਦੀ ਡਿਟੇਲ ਤੋਂ ਬਾਅਦ ਇਹ ਜ਼ਰੂਰ ਤੁਹਾਨੂੰ ਕਹਿ ਦਿੱਤਾ ਵੀ ਇੱਥੇ ਆਣ ਕੇ ਤਸੱਲੀ ਕਰੋ। ਤਸੱਲੀ ਤੋਂ ਬਾਅਦ ਮੇਰਾ ਵੀਰ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਅਗਲੇ ਨੂੰ ਦਿਆ ਕਰੋ ਤੇ ਨਾ ਹੀ ਆਪ ਲਿਆ ਕਰੋ, ਠੀਕ ਆ।
ਬਸ ਬਸ ਸਹੀ ਗੱਲ ਆ ਵੀਰ ਜੀ।
ਲੈ ਵੀਰ ਝੰਡੇ ਅੱਗੇ ਆਹ ਖੋਲ ਲਈ ਆਪਣੇ ਕੋਲ ਜਿਹੜੀ ਕਰਾਸ ਅੰਗ ਦੇ ਵਿੱਚ ਸਾਹੀਵਾਲ ਆ ਗਈ ਹੈ ਜੀ, ਤੇ ਇਹ ਵੀ ਸੂਈ ਹੈ।
ਹਾਂਜੀ ਹਾਂਜੀ। ਇਹ ਵੀ ਸੂਈ ਵੀਰ ਜੀ।
ਅੱਛਾ ਜੀ, ਇਹਦਾ ਸੂਆ ਕਿੰਨਵਾਂ ਹੋਊਗਾ?
ਹਾਂਜੀ ਹਾਂਜੀ। ਸੂਆ ਵੀਰ ਜੀ ਇਹਦਾ ਪਹਿਲਾ ਹੀ ਜੀ ਅਜੇ ਮੂੰਹ।
ਪਹਿਲਣ ਵੱਛੀ ਹੈ ਵੀ।
ਹਾਂਜੀ, ਪਹਿਲਣ ਪਲੂਣ ਹੀ ਵੱਛੀਆਂ ਦੋਵੇਂ।
ਠੀਕ ਹੈ ਜੀ।
ਵੱਛੀ ਲਿਆਓ ਨਾਲ ਮੜੀ ਨੇ ਕਾਹਲੀ ਪੈਣਾ ਜੀ।
ਲਓ ਵੀ ਭਰਾਵੋ, ਦੋਵੇਂ ਨਵੀਆਂ ਵਹਿੜਾਂ ਨੇ। ਆਹ ਵੇਖੋ, ਪਹਿਲਾ ਸੂਆ ਇਹ ਵੀ ਸੂਈ ਆ,
ਹਾਂ, ਤੇ ਇਹਨੂੰ ਨਾ ਚਲੋ ਇਹ ਗੱਲ ਹੈਗੀ ਵੀਰ ਜੀ, ਕੋਈ ਵੀਰ ਮੰਨ ਲਾ ਵੱਛੀ ਵੱਲੇ, ਹਾਂਜੀ ਵੱਛੀ ਵੱਲੇ ਵੇਖ ਕੇ ਨਾ ਮੰਨ ਲਓ ਕੋਈ ਮੰਨੂਗਾ ਵੀ ਸੂਈ ਨੂੰ ਵੀਰ ਜੀ ਇਹਨੂੰ ਅੱਜ ਨਾ ਮੈਂ ਵੀ ਨਾ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀਰ ਜੀ ਇਹ ਤੇ ਡੇਢ ਦੋ ਮਹੀਨੇ ਹੋ ਚੱਲੇ ਲੱਗਦਾ ਸੂਈ ਨੂੰ।
ਮਗਰ ਵੀ ਵੱਛੀ ਏ। ਸੂਈ ਕਿੰਨੇ ਕੁ ਟਾਈਮ ਦੀ ਏ? ਆ ਬੱਚੇ ਨੂੰ ਵੇਖ ਕੇ ਲੱਗਣ ਡਿਆ ਹਾਂ
ਹਾਂਜੀ, ਉਹ ਆਂਦੇ ਵੀਰ ਜੀ ਸਾਡੇ ਕੋਲੇ ਮੰਨ ਲਓ ਇਹਦੀ ਤਰੀਕ ਆ, ਮੰਨ ਲਓ ਇਹ ਦੁੱਧ ਅਸੀਂ ਆਂਦੇ ਸਿਰਫ ਕਿਲੋ ਡੇਢ ਕਿਲੋ ਹੀ ਚੋਂਦੇ ਰਹੇ ਆ, ਤੇ ਸੰਧੂ ਸਾਹਿਬ ਗਿਆਰਾਂ ਬਾਰਾਂ ਕਿਲੋ ਵੱਛੀ ਥੱਲੇ ਦੁੱਧ ਆ।
ਇਸ ਵਕਤ।
ਹਾਂਜੀ, ਤੇ ਇਹ ਹਿਸਾਬ ਲਾ ਲਓ ਵੀ ਚਾਰ ਪੰਜ ਕਿਲੋ ਤਿੰਨ ਚਾਰ ਕਿਲੋ ਦੁੱਧ ਇੱਕ ਟਾਈਮ ਦਾ ਵੱਛੀ ਪੀਂਦੀ ਰਹੀ ਜੇ।
ਹਾਂ ਹੂੰ ਵੱਛੀ ਵੀ ਬਰਾਬਰ ਦੀ ਬਣ ਗਈ ਐ।
ਕੋਈ ਆ ਵੇਖੋ ਮੰਨ ਲਓ ਕੂਲੀ ਆ ਵੱਛੀ। ਹਾਂਜੀ ਹਾਂਜੀ, ਇੱਧਰ ਵੇਖੋ ਕੋਈ ਸਿੰਗ ਨਹੀਂ ਆ, ਵੇਖੋ ਲਾਗੇ ਹੋ ਕੇ ਵਿਖਾਓ।
ਲਓ ਦੋਸਤੋ, ਆਹ ਕਰੋ ਚੈੱਕ, ਹਜੇ ਕੋਈ ਸਿੰਗੀ ਸੁੰਗੀ ਦਾ ਨਿਸ਼ਾਨ ਨਹੀਂ, ਠੀਕ ਆ।
ਹਾਂਜੀ, ਜੇ ਮੰਨ ਲਓ ਮਹੀਨੇ, ਹਾਂਜੀ ਹਾਂਜੀ, ਇਹਨੇ ਤੁਹਾਨੂੰ ਦੱਸਣ ਦਿਆਂ ਵੀ ਵੀਹ ਲਾ ਲੇ ਕੋਈ ਵੀਰ ਜੀ, ਪੰਦਰਾਂ ਲਾ ਲੇ ਕੋਈ।
ਤੇ ਬਾਕੀ ਵੈਸੇ ਬੱਚਾ ਪਲਿਆ ਪਲੀਤਾ ਕਾਫੀ ਦਿੱਤਾ ਕਰਮਾਂ ਵਾਲੀ ਨੇ।
ਹਾਂਜੀ ਹਾਂਜੀ ਹਾਂਜੀ, ਕਲਾ ਮੰਨ ਲਓ ਦੋ ਆ, ਫਿਰ ਚਾਰ ਦੰਦ ਪਿਓਰ ਵੱਛੀ ਜੇ ਸੰਧੂ ਸਾਹਿਬ।
ਹਾਂ, ਇਹ ਆਪ ਖੁਦ ਸ਼ੇਕ ਦਾ ਭੰਨਿਆ ਭੁੰਨਿਆ ਤੇ ਨਹੀਂ ਹੈ?
ਹਾਂਜੀ, ਖੁਦ ਚਾਰ ਦੰਦ। ਨਾ ਜੀ ਨਾ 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 ਨਾ, ਛੇਕ ਦੇ ਦੰਦ ਅਜੇ ਭੰਨਣੇ ਆ, ਛੇਕ ਦੇ ਦੰਦ ਖਲੋਤੇ ਅਜੇ ਉਦਾਂ ਹੀ।
ਲਓ ਦੋਸਤੋ, ਚੌਕ ਤੇ ਪੂਰੇ ਬਰਾਬਰ ਕਰ ਗਈ ਆ ਤੇ ਗਿਆਰਾਂ ਲੀਟਰ ਹੁਣ ਪੱਕਾ ਨੈਟ ਹੈ।
ਹਾਂਜੀ, ਚੌਕ ਦੇ ਬਰਾਬਰ ਕਰ ਗਈ ਆ। ਗਿਆਰਾਂ ਵੀਰ ਜੀ ਦਸ ਦੀ ਭਲਾ ਕੋਈ ਗਰੰਟੀ ਲੈ ਕੇ ਆਪਣੇ ਕੋਲ ਭਾਵੇਂ ਅੱਖਾਂ ਮੀਟ ਕੇ ਕੋਈ ਮੰਗਾ ਲੇ।
ਲਓ ਦੋਸਤੋ, ਵੈੜ ਚੰਗੀ ਆ, ਇੱਕ ਦੀਆਂ ਦੋ ਆ, ਠੀਕ ਆ ਜੀ।
ਹਾਂਜੀ ਹਾਂ ਹਾਂਜੀ ਹਾਂਜੀ
ਮਗਰ ਵੀ ਬਰਾਬਰ ਦੀ ਵੱਛੀ ਤਿਆਰ ਹੋਈ ਖੜੀ ਆ।
ਹਾਂ
ਸੋ ਨਸਲ ਬਰੀਡ ਦੇ ਵਿੱਚ ਮਗਰ ਵੱਛੀ ਆ ਸਾਹੀਵਾਲ ਦੇ ਵਿੱਚ, ਤਾਂ ਕਰਕੇ ਲੱਗਦਾ ਵੀ ਸਮਾਂ ਕੋਈ ਵੀਰ ਭੁਲੇਖਾ ਖਾ ਜਾਊਗਾ ਵੀ ਦੋ ਮਹੀਨੇ, ਢਾਈ ਮਹੀਨੇ, ਤਿੰਨ ਮਹੀਨੇ, ਤੇ ਬਾਕੀ ਸਮਾਂ ਵੈਸੇ ਥੋੜਾ ਆ, ਬਾਕੀ ਪਲੀ ਪ੍ਰੀਤੀ ਕਾਫੀ ਮਗਰ ਜਿਹੜਾ ਬੱਚਾ ਬਹੁਤ ਪਲਿਆ ਜੰਮਿਆ ਦਿੱਤਾ, ਤਾਂ ਕਰਕੇ ਦਿਨੋਂ ਦਿਨ ਜਿਹੜਾ ਕਰਮਾਂ ਵਾਲਾ ਵਾਧਾ ਗਿਆ।
ਹਾਂ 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 ਹਾਂਜੀ। ਬਾਕੀ ਦੁੱਧ ਬੜਾ ਛੱਡਦੇ ਹੀ ਉਹ, ਮੰਨ ਲਓ ਉਹ ਆਂਦੇ ਸੀ ਪੀਣ ਜੋਗਾ ਹੀ ਛੱਡਦੇ ਉਹਨਾਂ ਨੇ। ਚਲੋ ਡੰਗਰ ਦੋ ਕੁ ਰੱਖੇ ਸੀ, ਇੱਕ ਅੱਗੇ ਆਪਾਂ ਨੂੰ ਦੇਤੀ ਉਹਨਾਂ ਤੇ ਇੱਕ ਹੁਣ ਮੰਨ ਲਓ ਇਹ ਦੇਤੀ, ਉਹ ਚਲੋ ਬਾਹਰ ਬੂਰ ਦਾ ਕਿਸੇ ਚਲੇ ਹੋ ਜਾਂਦਾ ਤੁਹਾਨੂੰ ਪਤਾ ਅਗਲੇ ਤੱਕ ਨਹੀਂ।
ਹਾਂ ਬਿਲਕੁਲ ਜੀ ਬਿਲਕੁਲ, ਹਾਂ
ਤੇ ਉਹ ਆਂਦੇ ਵੀ ਅਸੀਂ ਇਹਨੂੰ ਸਾਰਾ ਚੰਗਾਉਂਦੇ ਆ, ਫਿਰ ਸੀਲੀ ਬੜੀ ਆ ਕਰਮਾਂ ਵਾਲੀ ਚ। ਚਲੋ ਇਹ ਆ ਵੀ ਡੰਗਰ ਤੁਹਾਨੂੰ ਪਤਾ ਨਵੇਂ ਇੱਕ ਕੈਮਰੇ ਕੂਮਰੇ ਤੋਂ ਮੰਨ ਲਾ ਡਰਦਾ ਵਾ, ਇਹ ਨਹੀਂ ਵੀ ਮੰਨ ਲਓ ਕਈ ਤੁਹਾਨੂੰ ਪਤਾ ਜਿਹੜੀਆਂ ਹੁੰਦੀਆਂ ਨਾ ਮੰਨ ਲਓ ਸ਼ਾਹੀ ਵਾਲਾ ਵੇਖੋ ਆ ਵੇਖੋ ਜਿੱਦਾਂ ਮਰਜ਼ੀ ਬਹਿ ਜਾਓ ਭਾਵੇਂ ਕਰਮਾਂ ਵਾਲੀ ਨੂੰ, ਕੋਈ ਇਹ ਨਹੀਂ।
ਠੀਕ ਹੈ ਜੀ। ਹਾਂ ਹਾਂ ਨਹੀਂ ਐ ਤਾਂ ਬਿਲਕੁਲ ਖੜ ਗਈ ਕਰਮ ਵਾਲੀ, ਚੁੱਪ ਕਰ ਗਿਆ।
ਹਾਂਜੀ ਹਾਂਜੀ, ਇਹ ਨਹੀਂ ਤੁਹਾਨੂੰ ਪਤਾ ਛੜਾ ਡਾਕਟਰ ਆਪਾਂ ਲੈਂਦੇ ਨਹੀਂ ਸੰਧੂ ਸਾਹਿਬ, ਮੁੜ ਕੇ ਨਾ ਪਤਾ ਗੱਲ ਕੀ ਆ, ਕਿਲੋ ਦੁੱਧ ਭਾਵੇਂ ਅਗਲੇ ਦਾ ਘਟ ਜੇ ਉਹ ਲਾਮਾ ਕੋਈ ਨਹੀਂ, ਤੇ ਜਦੋਂ ਜਾ ਕੇ ਛੜਾ ਮਾਰਦੀ ਆ ਨਾ ਕੁੜੀਆ ਵੀ, ਤੇ ਫਿਰ ਆਪ ਨੂੰ ਵੀ ਕੁੜੀਆ ਵਾ ਹੁੰਦਾ ਲੈ ਯਾਰ ਅਗਲਾ ਕਿੱਦਾਂ ਚੋਊਗਾ, ਅਗਲੇ ਪੈਸੇ ਲਾਉਣੇ।
ਹਾਂ ਹਾਂ ਬਿਲਕੁਲ ਜੀ ਬਿਲਕੁਲ। ਉਹ ਨਹੀਂ, ਅਗਲੇ ਨੇ ਵੀ ਵੀਰ ਤਾਜ਼ੇ ਤਾਜ਼ੇ ਰੁਪਈਏ ਲਾਏ ਹੁੰਦੇ ਆ ਤੇ ਫਿਰ ਉਹ ਸਵਾਦ ਨਹੀਂ ਆਉਂਦਾ ਅਗਲੇ ਘਰੇ ਵੀ ਜਾ ਕੇ ਪਸ਼ੂ ਖਰਾਬ ਕਰੇ।
ਹਾਂਜੀ ਹਾਂਜੀ, ਤਾਜ਼ੇ ਤਾਜ਼ੇ ਰੁਪਈਏ। ਹਾਂਜੀ ਹਾਂਜੀ ਹਾਂ।
ਤੇ ਅੱਛਾ ਵੀਰ ਝੰਡੇ, ਇਹਦਾ ਮੁੱਲ ਕਿੰਨਾ, ਕੀ ਕਰਾਂਗੇ ਡਿਮਾਂਡ?
ਮੁੱਲ ਵੀਰ ਜੀ ਵੱਛੀ ਦੇ ਹਿਸਾਬ ਨਾਲ ਤੇ ਜਿਗੜੀਆਂ ਦੰਦਾਂ 'ਚ ਵੱਛੀ ਦੇ ਪੰਤਾਲੀ ਹਜ਼ਾਰ ਦੀ ਆ, ਠੀਕ ਨਾ ਗੱਲ।
ਹਾਂ
ਤੇ ਬਾਕੀ ਵੀਰ ਜੀ ਆਪਾਂ ਮੁੱਲ ਚਾਲੀ ਹਜ਼ਾਰ ਆ, ਹਾਂ ਨਾ ਵੱਛੀ ਆਪਾਂ ਛੱਤੀ ਹਜ਼ਾਰ ਦੀ ਦੇ ਦਾਂਗੇ।
ਛੱਤੀ ਹਜ਼ਾਰ ਦੀ।
ਹਾਂਜੀ, ਛੱਤੀ, ਦੋ ਡੰਗ ਚੋ ਕੇ ਪਸਮਾ ਕੇ ਵੀਰ ਜੀ ਆਪਣੇ ਘਰੇ ਕੋਈ ਤਸੱਲੀ ਕਰ ਲੇ, ਕੋਈ ਥਣ ਚ ਨਹੀਂ, ਕੋਈ ਗੱਲ ਨਹੀਂ ਜੇ, ਕੋਈ ਬਾਤ ਨਹੀਂ, ਕਰਮਾਂ ਨੁਕਸ ਨਹੀਂ ਜੇ ਜਿੰਨਾ ਵੀ ਹੋਣ ਨਹੀਂ ਹੈਗਾ।
ਹਾਂ ਹਾਂ
ਇਹ ਕਿਉਂ ਤੁਹਾਨੂੰ ਪਤਾ ਤਸੱਲੀ ਕਰਕੇ ਮਾਰੋ ਮਾਲ ਲਈਦਾ ਵਾ।
ਬਿਲਕੁਲ। ਬਾਕੀ ਦੋਸਤੋ ਇੱਕ ਵਾਰੀ ਮੈਂ ਤੁਹਾਨੂੰ ਥੋੜਾ ਲਾਗਿਓਂ ਹੋਰ ਦਿਖਾ ਦਿੰਦਾ।
ਤੇ ਹਾਂ ਹਾਂ
ਵੇਖੋ ਜੋੜੀ ਵਧੀਆ ਕਮਾਲ ਦੀ ਆ, ਬਾਕੀ ਤੁਸੀਂ ਪ੍ਰੋਪਰ ਦੇਖ ਲਈ ਆ।
ਹਾਂ
ਸੋ ਥਣ ਵੀ ਜਿਹੜਾ ਪੂਰਾ ਹੱਥੀ ਚਵਾਈ ਵਾਲਾ, ਤੇ ਬਾਕੀ ਬੱਚਾ ਮਗਰ ਜਿਹੜਾ ਵੱਛੀ ਤੁਹਾਨੂੰ ਦਿਖਾਈ ਆ ਉਹ ਵੀ ਬਾ ਕਮਾਲ ਆ, ਠੀਕ ਆ ਜੀ। ਬਹੁਤ ਖੂਬਸੂਰਤ ਵੱਛੀ ਆ ਮਗਰ ਤੇ ਮੁੱਠੀ ਮੁੱਠੀ ਥਣ ਆ, ਗਿਆਰਾਂ ਕਿਲੋ ਦੁੱਧ। ਮੇਰਾ ਵੀਰ ਇਸ ਕਿੱਲੇ ਦੇ ਉੱਪਰ ਇੱਥੇ ਤਸੱਲੀ ਕਰ ਲਿਆ ਕਰੋ।
ਚੱਲ ਹਾਂਜੀ ਹਾਂਜੀ
ਕਈ ਵਾਰਾਂ ਵੀਰ ਬਾਅਦ ਚ ਜਾ ਕੇ ਦੂਜੇ ਤੀਜੇ ਦਿਨ, ਪੰਜਵੇਂ ਦਸਵੇਂ ਦਿਨ, ਮਹੀਨੇ ਬਾਅਦ ਉਹ ਜਿਹੜਾ ਕੋਈ ਤੁਸੀਂ ਰਿਜ਼ਲਟ ਕੋਈ ਚੰਗਾ ਕਈ ਵਾਰਾਂ ਵੀਰ ਨਹੀਂ ਦਿੰਦੇਗੇ ਵੀ ਘਟ ਗਿਆ ਦੁੱਧ ਵੱਧ ਗਿਆ, ਠੀਕ ਹੈ ਜੀ।
ਹਾਂ ਨਹੀਂ ਦਿੰਦਾ ਸਹੀ ਗੱਲ ਵੀ ਜੀ, ਜਦੋਂ ਹੁਣ ਪੱਠੇ ਨਾ ਪਾਵਾਂਗੇ ਆਪਾਂ ਜਾ ਕੇ ਵੰਡਣਾ ਆ, ਹੁਣ ਅਸੀਂ ਵੰਡ ਮੁੱਕਾ ਤੇ ਅਸੀਂ ਦਵਾ ਦਵਾ ਪਹਿਲਾਂ ਸਾਰੇ ਕੰਮ ਛੱਡ ਕੇ ਵੰਡ ਲਿਆਏ ਆ ਵੀ ਇਹਨਾਂ ਨੂੰ ਇਹ ਕਰਮਾਂ ਵਾਲੀਆਂ ਨੂੰ ਪਾਵਾਂਗੇ ਤੇ ਵੀਰ ਜੀ ਇਹਨਾਂ ਦੇਣਾ ਵਾ।
ਬਿਲਕੁਲ ਜੀ ਬਿਲਕੁਲ। ਕੋਈ ਅੰਦਰ ਜਾਊਗਾ ਤਾਂ ਦੇਊਗਾ ਕੁਛ।
ਹੁਣ ਦੋ ਦੋ ਚਾਰ ਚਾਰ ਗਰਮੀ ਆ, ਪਾਣੀ ਢਾਈ ਦਾ ਸੇਵਾ ਕਰੀਦੀ ਇਹਨਾਂ ਦੀ, ਆਪ ਦਿਲੋਂ ਫੁੱਲ ਰੱਜ ਕੇ ਕਰੀਦੀ ਵੀ ਜਦੋਂ ਇਹਨਾਂ ਤੋਂ ਰੋਟੀ ਖਾਣੀ ਹੈ ਕਿਤੇ ਭੁੱਖਾ ਥੋੜਾ ਮਰਨ ਦਿੰਦੀਆਂ ਜੇ ਕਰਮਾਂ ਵਾਲੀ ਇਹਨਾਂ ਦੀ ਕੋਈ ਸੇਵਾ ਕਰੀ ਜਾਊ।
ਬਿਲਕੁਲ ਬਿਲਕੁਲ। ਸਹੀ ਹੈ ਜੀ।
ਜਦੋਂ ਹੁਣ ਆਪਾਂ ਆਖਾਂਗੇ ਬੰਨ ਕੇ ਆਪਾਂ ਪੱਠੇ ਨਾ ਪਾਈਏ ਤੇ ਵੀਰ ਜੀ ਵੇਖੀਏ ਨਾ, ਇਹਨਾਂ ਨਾਲੇ ਪਾਣੀ ਨਾ ਡਾਈਏ, ਫਿਰ ਤੇ ਇਹਨਾਂ ਦੁੱਧ ਕਿੰਨਾ ਕੁ ਦੇਣਾ, ਕਿੰਨਾ ਚਿਰ ਦੇ ਦੇਣਾ।
ਹੂੰ ਨਾ ਬਿਲਕੁਲ ਜੀ।
ਹਾਂਜੀ, ਬਾਕੀ ਇਹ ਆ ਵੀ ਚਲੋ ਕਰਮਾਂ ਵਾਲੀ ਵੱਛੀ, ਚਲੋ ਜੇ ਕੋਈ ਸਾਂਭੂ ਤੇ ਚੌਦਾਂ ਕਿਲੋ ਤੇ ਨਾਰਮਲ ਤੇ ਚੱਲੂਗੀ ਵੀਰ ਜੀ।
ਹੂੰ
ਹਾਂਜੀ ਹਾਂਜੀ। ਕਈ ਚਲੋ ਇਹ ਵੀ ਵੀਰ ਮੇਰੇ ਸਵਾਲ ਕਰਨਗੇ, ਆਪਾਂ ਵਾਰ-ਵਾਰ ਆਨੇ ਵੀ ਬੱਚੀ ਪਤਾ ਨਹੀਂ ਦੋ ਮਹੀਨਿਆਂ ਦੀ ਕਿੱਦਾਂ ਤੇ ਹੈਗੀ ਵੀਰ ਜੀ ਇੰਨੇ ਦੀ ਆ।
ਇਹ ਆਹੋ ਹਾਂ ਵੀ ਸੰਭੀ ਸੁਭੀ ਦੁੱਧ ਦੱਧ ਤੇ ਪਲੀ, ਕਿਤੇ ਪੱਠਿਆਂ ਤੂੜੀ ਤੇ ਥੋੜੇ ਪਲੀ, ਤੇ ਦੁੱਧ ਤੇ ਪਲਿਆ ਵੇਖੋ ਜੀ ਇਹਨੇ ਕੋਈ ਪੰਜਾਂ ਛੇਆਂ ਮਹੀਨਿਆਂ ਨੇ ਇਹਨੇ ਕਰਮਾਂ ਵਾਲੀ ਲੱਗ ਜਾਣਾ।
ਚਲੋ ਤੁਹਾਨੂੰ ਦੱਸਣ ਦਿਆਂ ਗੱਲ ਵੀ ਸਾਂਭੀ ਸੂਤਰੀ ਚੰਗੀ ਹੈ। ਹਾਂਜੀ ਹਾਂਜੀ। ਨਾ ਦੁੱਧ ਦੁੱਧ ਤੁਹਾਨੂੰ ਦੱਸਣ ਦਿਆਂ ਗੱਲ, ਹਾਂਜੀ, ਮਿੰਟੋ ਮਿੰਟੀ ਮੈਂ ਨਾ। ਹਾਂਜੀ ਹਾਂਜੀ। ਤੇ ਬਾਕੀ ਉਹ ਕਹਿੰਦੇ ਸੀ ਲੋੜ ਅਨੁਸਾਰ ਮੰਨ ਲਓ ਦੁੱਧ ਬਹੁਤ ਵਧੀਆ ਹੁੰਦਾ, ਤੁਹਾਨੂੰ ਪਤਾ ਸ਼ਾਹੀ ਵਾਲਾ ਜਿਹੜਾ ਵਾ ਕਿ ਨਹੀਂ।
ਠੀਕ ਹੈ। ਹਾਂ ਬਿਲਕੁਲ, ਨਾਲੇ ਗਾਂ ਬੈਠ ਜਾ ਕੇ ਦੂਜੇ ਸੂਬੇ ਤੀਜੇ ਸੂਬੇ ਦੂਜੇ ਸੂਬੇ ਪੂਰਾ ਰੰਗ ਵਿਖਾਊ ਕਰਮਾਂ ਵਾਲੀ।
ਤੇ ਹਾਂ ਹਾਂਜੀ ਹਾਂਜੀ। ਇਹਨੇ ਵੀਰ ਜੀ ਜਿਵੇਂ ਜਿਵੇਂ ਸੂਆ ਦਿੰਦੀ ਗਈ ਇਹਨੇ ਵਧਣਾ ਵਾ।
ਹਾਂ ਬਿਲਕੁਲ,
ਜਿਹੜਾ ਡੰਗਰ ਸੂਇਆਂ ਚ ਉਹ ਤੁਹਾਨੂੰ ਪਤਾ ਜਿਵੇਂ ਜਿਵੇਂ ਉਹਨੇ ਸੂਆ ਦੇਣਾ ਉਹਨੇ ਘਟਣਾ, ਇਹਨੇ ਕਰਮਾਂ ਵਾਲੀ ਨੇ ਵਧਣਾ।
ਆ ਨਵੀਂ ਦੀ ਨਵੀਂ ਹੈ ਜੀ।
ਹਾਂਜੀ ਹਾਂਜੀ, ਨਵੀਂ ਦੀ ਨਵੀਂ ਆ।
ਲਓ ਦੋਸਤੋ, ਇਹ ਐਨੀਮਲ ਨੇ ਅੱਜ ਵੀਰ ਝੰਡੇ ਦੇ ਕੋਲ ਟੋਟਲ, ਠੀਕ ਆ ਜੀ।
ਹੂੰ
ਤੇ ਬਾਕੀ ਪਸ਼ੂ ਤੁਹਾਨੂੰ ਪਸੰਦ ਆਏ ਹੋਣਗੇ, ਠੀਕ ਹੈ ਜੀ। ਬਾਕੀ ਇੱਥੇ ਆਣ ਕੇ ਮੇਰਾ ਵੀਰ ਕੋਈ ਤਸੱਲੀ ਕਰਨੀ ਚਾਹੁੰਦਾ, ਹਰ ਵਾਰ ਆਪਾਂ ਬੇਨਤੀ ਕਰਦੇ ਆ ਵੀ ਪਸ਼ੂ ਦੋਸਤੋ ਅਸੀਂ ਵਿਖਾ ਦੇਣਾ ਹੁੰਦਾ, ਬਾਕੀ ਤੁਸੀਂ ਪੈਸੇ ਲਾਉਣੇ ਆ, ਪੈਸੇ ਦੋਸਤੋ ਲਾਉਣੇ, ਕਿਸੇ ਵੀਰ ਨੇ ਰਕਮ ਖਰਚ ਕਰਨੀ ਹੈ ਤੇ ਇੱਕ ਵਾਰੀ ਜ਼ਰੂਰ ਇੱਥੇ ਪਹੁੰਚ ਕਰਿਆ ਕਰੋ। ਉਸ ਤੋਂ ਬਾਅਦ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲੈ ਜਾਇਆ ਕਰੋ, ਬਾਅਦ ਵਿੱਚ ਕਿਸੇ ਨੂੰ ਲਾਂਭਾ ਲੈਣਾ ਦੇਣਾ ਮਾੜੀ ਗੱਲ। ਲੈ ਵੀਰ ਝੰਡੇ, ਇੱਕ ਨੰਬਰ ਬੋਲ ਦਈਏ ਆਪਣੇ।
ਵੀਰ ਜੀ ਨੰਬਰ ਹੈਗਾ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ। ਦੂਜਾ ਨੰਬਰ ਹੈਗਾ ਜੀ ਬਿਆਸੀ ਛੇ ਸੰਤਾਲੀ ਵੀਹ ਜ਼ੀਰੋ ਅਠਾਹਠ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਓਕੇ ਭਰਾ ਜੀ।
ਹਾਂਜੀ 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 ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਝੰਡਾ ਸਿੰਘ, ਪਿੰਡ ਕੈਰੋਂ ਤੁਸੀਂ ਵਿਜ਼ਿਟ ਕਰਨੀ ਹੈ। ਮਾਲ ਇਸੇ ਤਰ੍ਹਾਂ ਦੋਸਤੋ ਆਉਂਦਾ ਰਹਿੰਦਾ, ਕੋਈ ਪੰਜ ਸੱਤ ਨਾਗ ਜਿਹੜੇ ਆ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ। ਸੋ ਬਾਕੀ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਇਦਾਂ ਹੀ ਤੁਸੀਂ ਲੈਂਦੇ ਰਿਹਾ ਕਰੋ।
ਆਓ ਆ ਕਰ ਛੱਡ ਆਊਗਾ।
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।